chahal ਸਾਹਿਬ, ਕੀ ਕਹਿਣਾ ਚਾਹੋਗੇ? ਆ ਰਹੇ ਹੋ, ਬੰਬੇ ਤੋਂ ਆ ਰਹੇ ਹੋ ਸਿੱਧਾ ਇੱਥੇ?
ਜੀ ਬਾਈ ਜੀ, ਮੈਂ ਇੱਥੇ ਸੀਗਾ, ਪੰਜਾਬ ਸੀਗਾ ਜੀ, ਪਰ ਇਹ ਤਾਂ ਮੈਂ ਉਡੀਕਦਾ ਸੀਗਾ ਵੀ ਕਦੋਂ ਉਹ ਮੌਕਾ ਮਿਲੂਗਾ ਜਦੋਂ ਬਾਪੂ ਜੀ ਹੋਰਾਂ ਕੋਲੇ ਜਾਵਾਂਗੇ ਤੇ ਸ਼ੁਭਦੀਪ ਨੂੰ ਦੁਬਾਰੇ ਦੇਖਾਂਗੇ ਜੀ। ਸੋ ਬਹੁਤ ਖੁਸ਼ੀ ਹੋਈ ਜੀ, ਤੇ ਜਦੋਂ ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੀ ਖੁਸ਼ੀ ਬਿਆਨ ਨਹੀਂ ਸੀ ਹੋ ਰਹੀ। ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ, ਪੂਰੀ ਦੁਨੀਆ ਦਾ ਪਿਆਰ ਹੈਗਾ ਗਾ। ਸੋ ਬਸ ਲੈਜੈਂਡ ਆ ਗਿਆ ਜੀ ਤੇ ਸ਼ੁਭਦੀਪ ਸਿੰਘ ਸਿੱਧੂ।
ਬਾਈ ਨਾਮ ਵੀ ਇਹੀ ਰੱਖਤਾ ਉਹਨਾਂ ਨੇ।
ਸੋ ਹਾਂਜੀ, ਇਹੀ ਨਾਮ ਹੈ ਜੀ, ਸ਼ੁਭਦੀਪ ਸਿੰਘ ਸਿੱਧੂ।
ਲੱਗਦਾ ਵੀ ਉਸੇ ਬੁਲੰਦੀਆਂ ਨੂੰ ਪਹਿਲਾਂ ਜੀ ਛੂਈਆਂ ਸੀ।
ਬਿਲਕੁਲ ਜੀ ਬਿਲਕੁਲ, ਉਹ ਤਾਂ ਵੀਰੇ ਨੇ ਜਿਹੜੀ ਚੀਜ਼, ਹਾਂਜੀ ਹਾਂਜੀ, ਲੈ ਇਹ 'ਚ ਪੁੱਛਣ ਵਾਲੇ ਦਾ ਪ੍ਰਸ਼ਨ ਹੀ ਨਹੀਂ ਹੈਗਾ।
ਲੋਕਾਂ ਦੇ ਕੰਨਾਂ 'ਚ ਗਾਣੇ ਗੂੰਜਣਗੇ, ਲੱਗਦਾਗਾ?
ਇਹ ਤੁਸੀਂ ਦੇਖ ਲਓ, ਜਦੋਂ ਆਪਣਾ ਜਨਮ ਹੋਇਆ, ਪੂਰੇ ਮੈਨੂੰ ਲੱਗਦਾ ਇੰਟਰਨੈਟ ਬਲੌਕ ਸੀਗਾ ਜੀ, ਸਾਰੇ ਕਿੰਨਾ ਵਾਇਰਲ ਹੋਈ ਚੀਜ਼ ਹੈ ਨਾ, ਤਾਂ ਇਹਦਾ ਮਤਲਬ ਇੱਥੋਂ ਪਤਾ ਲੱਗਦਾ ਵੀ ਦੁਨੀਆ ਕਿੰਨਾ ਪਿਆਰ ਕਰਦੀ ਹੈ। ਸੋ ਪੂਰੀ ਦੁਨੀਆ ਦੀਆਂ ਜੀ ਦੁਆਵਾਂ ਸੀਗੀਆਂ, ਬਲੈਸਿੰਗ ਸੀਗੀਆਂ ਤੇ ਵਾਹਿਗੁਰੂ ਜੀ ਨੇ ਸੁਣੀ, ਦੇਖੋ ਕਿੱਦਾਂ ਹੈ ਨਾ।
ਬਾਈ 2 ਸਾਲ ਕੰਟੀਨਿਊ ਲੋਕ ਆਉਂਦੇ ਰਹੇ, ਐਤਵਾਰ ਦੇ ਐਤਵਾਰ ਵੀ ਆਉਂਦੇ ਰਹੇ ਆ।
ਜੀ ਜੀ ਜੀ
ਵਿਦੇਸ਼ਾਂ 'ਚ ਬੜੇ ਪੰਜਾਬੀ NRI ਆਏ ਆ, ਗੋਰੇ ਵੀ ਆਏ ਆ।
ਜੀ, ਬਿਲਕੁਲ ਬਿਲਕੁਲ ਜੀ,
ਇੱਕ ਬੜੀ ਵੱਡੀ ਖੁਸ਼ੀ ਲੱਗਦਾ ਤੁਹਾਨੂੰ ਉਹਨਾਂ ਕੋਲ ਵੀ ਪਹੁੰਚ ਗਈ ਹੋਣੀ।
ਹਾਂਜੀ ਹਾਂਜੀ ਹਾਂਜੀ, ਸਾਰੇ ਪਾਸੇ ਜੀ ਉਹੀ ਹੈ, ਮੈਂ ਵੀ ਸਾਰਿਆਂ ਦੀਆਂ ਦੁਆਵਾਂ ਨੇ। ਦੇਖੋ ਸਾਰੇ ਜਿੰਨੇ ਸਿੱਧੂ ਬਾਈ ਨੂੰ ਪਿਆਰ ਕਰਦੇ ਸੀਗੇ, ਬਸ ਉਹ ਪਿਆਰ ਦਾ ਨਤੀਜਾ ਹੈ ਜੀ। ਦੇਖ ਲਓ ਅੱਜ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ। ਸੋ ਬਸ ਫਿਰ ਹੁਣ ਇੱਕ ਨਵਾਂ ਧਾਕੜ ਜੱਟ ਸਾਡਾ ਆਉਣ ਲੱਗਿਆ ਜੀ, ਬਸ ਫਿਰ ਬੱਲੇ ਬੱਲੇ ਹੈ ਜੀ।
ਕੀ ਗੱਲਬਾਤ ਹੋਈ ਹੈ ਬਾਪੂ ਜੀ ਨਾਲ ਅੰਦਰ?
ਬਾਬੂ ਨਾਲ ਤਾਂ ਬਸ ਉਹੀ ਗੱਲ ਕਰ ਰਹੀ ਸੀ, ਕਿੱਦਾਂ ਮਹਿਸੂਸ ਹੋ ਰਹੀ, ਕਿੱਦਾਂ ਸਾਰਾ, ਬਸ ਉਹੀ ਮੈਂ ਜਿਵੇਂ ਪਹਿਲਾਂ ਕਿਹਾ ਵੀ ਉਹਨਾਂ ਤੋਂ ਖੁਸ਼ੀ ਬਿਆਨ ਨਹੀਂ ਹੋ ਰਹੀ। ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਬਾਪੂ ਜੀ ਦੇ ਚਿਹਰੇ ਤੇ ਉਹ ਰੌਣਕ ਆਈ।
ਇੰਡਸਟਰੀ ਤੁਹਾਡੇ ਨਾਲ ਵੀ ਬੜੇ ਕੰਪੇਨੀਅਨ ਹੈਗੇ ਆ, ਕੀ ਰਿਐਕਸ਼ਨ ਸੀ ਗੱਲ?
ਜੀ ਜੀ, ਸਾਰੇ ਪਾਸੇ ਜੀ, ਪੂਰੇ ਆਪਣੇ ਇੰਡਸਟਰੀ ਵਾਲੇ, ਨਾਨ ਇੰਡਸਟਰੀ ਤੋਂ ਨੇ ਜਿਹੜੇ, ਬੰਬੇ ਦੇ ਵਿੱਚ ਵੀ ਈਵਨ ਜਿਹੜੇ ਮਤਲਬ ਜਿੱਥੇ ਪੰਜਾਬ ਦੇ ਬਹੁਤ ਘੱਟ ਆਰਟਿਸਟਾਂ ਬਾਰੇ ਪਤਾ ਹੈ, ਸਿੱਧੂ ਬਾਈ ਦਾ ਤਾਂ ਸਾਰਿਆਂ ਨੂੰ ਹੀ ਪਤਾ ਸੀ, ਤੇ ਹੁਣ ਛੋਟੇ ਸਿੱਧੂ ਦਾ ਉਹ ਵੀ ਉੱਥੇ ਜ਼ਿਕਰ ਹੋਇਆ ਜੀ।
Legend is back ਕਹਿ ਰਹੇ ਦੁਬਾਰੇ।
ਬਿਲਕੁਲ ਜੀ, legend is back. Legend ਪਹਿਲਾਂ ਵੀ ਨਹੀਂ ਸੀਗਾ ਜੀ, ਲੈਜੈਂਡ ਇੱਥੇ ਸੀ, ਸਾਡੇ ਦਿਲਾਂ ਦੇ ਵਿੱਚ ਸੀਗਾ।
ਜੰਮਣ ਸਾਰ ਟ੍ਰੈਂਡਿੰਗ 'ਚ ਆ ਗਿਆ।
ਇਹ ਹੈ ਵੀ ਹੁਣ ਜਿਸਮਾਨੀ ਰੂਪ ਤੇ ਆ ਗਿਆ ਜੀ ਫਿਰ।
chahal ਸਾਹਿਬ, ਕੀ ਕਹਿਣਾ ਚਾਹੋਗੇ? ਆ ਰਹੇ ਹੋ, ਬੰਬੇ ਤੋਂ ਆ ਰਹੇ ਹੋ ਸਿੱਧਾ ਇੱਥੇ?
ਜੀ ਬਾਈ ਜੀ, ਮੈਂ ਇੱਥੇ ਸੀਗਾ, ਪੰਜਾਬ ਸੀਗਾ ਜੀ, ਪਰ ਇਹ ਤਾਂ ਮੈਂ ਉਡੀਕਦਾ ਸੀਗਾ ਵੀ ਕਦੋਂ ਉਹ ਮੌਕਾ ਮਿਲੂਗਾ ਜਦੋਂ ਬਾਪੂ ਜੀ ਹੋਰਾਂ ਕੋਲੇ ਜਾਵਾਂਗੇ ਤੇ ਸ਼ੁਭਦੀਪ ਨੂੰ ਦੁਬਾਰੇ ਦੇਖਾਂਗੇ ਜੀ। ਸੋ ਬਹੁਤ ਖੁਸ਼ੀ ਹੋਈ ਜੀ, ਤੇ ਜਦੋਂ ਬਾਪੂ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਤਾਂ ਉਹਨਾਂ ਦੇ ਚਿਹਰੇ ਤੋਂ ਉਹਨਾਂ ਦੀ ਖੁਸ਼ੀ ਬਿਆਨ ਨਹੀਂ ਸੀ ਹੋ ਰਹੀ। ਚਲੋ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ, ਪੂਰੀ ਦੁਨੀਆ ਦਾ ਪਿਆਰ ਹੈਗਾ ਗਾ। ਸੋ ਬਸ ਲੈਜੈਂਡ ਆ ਗਿਆ ਜੀ ਤੇ ਸ਼ੁਭਦੀਪ ਸਿੰਘ ਸਿੱਧੂ।
ਬਾਈ ਨਾਮ ਵੀ ਇਹੀ ਰੱਖਤਾ ਉਹਨਾਂ ਨੇ।
ਸੋ ਹਾਂਜੀ, ਇਹੀ ਨਾਮ ਹੈ ਜੀ, ਸ਼ੁਭਦੀਪ ਸਿੰਘ ਸਿੱਧੂ।
ਲੱਗਦਾ ਵੀ ਉਸੇ ਬੁਲੰਦੀਆਂ ਨੂੰ ਪਹਿਲਾਂ ਜੀ ਛੂਈਆਂ ਸੀ।
ਬਿਲਕੁਲ ਜੀ ਬਿਲਕੁਲ, ਉਹ ਤਾਂ ਵੀਰੇ ਨੇ ਜਿਹੜੀ ਚੀਜ਼, ਹਾਂਜੀ ਹਾਂਜੀ, ਲੈ ਇਹ 'ਚ ਪੁੱਛਣ ਵਾਲੇ ਦਾ ਪ੍ਰਸ਼ਨ ਹੀ ਨਹੀਂ ਹੈਗਾ।
ਲੋਕਾਂ ਦੇ ਕੰਨਾਂ 'ਚ ਗਾਣੇ ਗੂੰਜਣਗੇ, ਲੱਗਦਾਗਾ?
ਇਹ ਤੁਸੀਂ ਦੇਖ ਲਓ, ਜਦੋਂ ਆਪਣਾ ਜਨਮ ਹੋਇਆ, ਪੂਰੇ ਮੈਨੂੰ ਲੱਗਦਾ ਇੰਟਰਨੈਟ ਬਲੌਕ ਸੀਗਾ ਜੀ, ਸਾਰੇ ਕਿੰਨਾ ਵਾਇਰਲ ਹੋਈ ਚੀਜ਼ ਹੈ ਨਾ, ਤਾਂ ਇਹਦਾ ਮਤਲਬ ਇੱਥੋਂ ਪਤਾ ਲੱਗਦਾ ਵੀ ਦੁਨੀਆ ਕਿੰਨਾ ਪਿਆਰ ਕਰਦੀ ਹੈ। ਸੋ ਪੂਰੀ ਦੁਨੀਆ ਦੀਆਂ ਜੀ ਦੁਆਵਾਂ ਸੀਗੀਆਂ, ਬਲੈਸਿੰਗ ਸੀਗੀਆਂ ਤੇ ਵਾਹਿਗੁਰੂ ਜੀ ਨੇ ਸੁਣੀ, ਦੇਖੋ ਕਿੱਦਾਂ ਹੈ ਨਾ।
ਬਾਈ 2 ਸਾਲ ਕੰਟੀਨਿਊ ਲੋਕ ਆਉਂਦੇ ਰਹੇ, ਐਤਵਾਰ ਦੇ ਐਤਵਾਰ ਵੀ ਆਉਂਦੇ ਰਹੇ ਆ।
ਜੀ ਜੀ ਜੀ
ਵਿਦੇਸ਼ਾਂ 'ਚ ਬੜੇ ਪੰਜਾਬੀ NRI ਆਏ ਆ, ਗੋਰੇ ਵੀ ਆਏ ਇੱਕ ਬੜੀ ਵੱਡੀ ਖੁਸ਼ੀ ਲੱਗਦਾ ਤੁਹਾਨੂੰ ਉਹਨਾਂ ਕੋਲ ਵੀ ਪਹੁੰਚ ਗਈ ਹੋਣੀ।
ਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਸਾਰੇ ਪਾਸੇ ਜੀ ਉਹੀ ਹੈ, ਮੈਂ ਵੀ ਸਾਰਿਆਂ ਦੀਆਂ ਦੁਆਵਾਂ ਨੇ। ਦੇਖੋ ਸਾਰੇ ਜਿੰਨੇ ਸਿੱਧੂ ਬਾਈ ਨੂੰ ਪਿਆਰ ਕਰਦੇ ਸੀਗੇ, ਬਸ ਉਹ ਪਿਆਰ ਦਾ ਨਤੀਜਾ ਹੈ ਜੀ। ਦੇਖ ਲਓ ਅੱਜ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ। ਸੋ ਬਸ ਫਿਰ ਹੁਣ ਇੱਕ ਨਵਾਂ ਧਾਕੜ ਜੱਟ ਸਾਡਾ ਆਉਣ ਲੱਗਿਆ ਜੀ, ਬਸ ਫਿਰ ਬੱਲੇ ਬੱਲੇ ਹੈ ਜੀ।
ਕੀ ਗੱਲਬਾਤ ਹੋਈ ਹੈ ਬਾਪੂ ਜੀ ਨਾਲ ਅੰਦਰ?
ਬਾਬੇ ਨਾਲ ਤਾਂ ਬਸ ਉਹੀ ਗੱਲ ਕਰ ਰਹੀ ਸੀ, ਕਿੱਦਾਂ ਮਹਿਸੂਸ ਹੋ ਰਹੀ, ਕਿੱਦਾਂ ਸਾਰਾ, ਬਸ ਉਹੀ ਮੈਂ ਜਿਵੇਂ ਪਹਿਲਾਂ ਕਿਹਾ ਵੀ ਉਹਨਾਂ ਤੋਂ ਖੁਸ਼ੀ ਬਿਆਨ ਨਹੀਂ ਹੋ ਰਹੀ। ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿ ਬਾਪੂ ਜੀ ਦੇ ਚਿਹਰੇ ਤੇ ਉਹ ਰੌਣਕ ਆਈ।
ਇੰਡਸਟਰੀ ਤੁਹਾਡੇ ਨਾਲ ਵੀ ਬੜੇ ਕੰਪੇਨੀਅਨ ਹੈਗੇ ਆ, ਕੀ ਰਿਐਕਸ਼ਨ ਸੀ ਗੱਲ?
ਜੀ ਜੀ, ਸਾਰੇ ਪਾਸੇ ਜੀ, ਪੂਰੇ ਆਪਣੇ ਇੰਡਸਟਰੀ ਵਾਲੇ, ਨਾਨ ਇੰਡਸਟਰੀ ਤੋਂ ਨੇ ਜਿਹੜੇ, ਬੰਬੇ ਦੇ ਵਿੱਚ ਵੀ ਈਵਨ ਜਿਹੜੇ ਮਤਲਬ ਜਿੱਥੇ ਪੰਜਾਬ ਦੇ ਬਹੁਤ ਘੱਟ ਆਰਟਿਸਟਾਂ ਬਾਰੇ ਪਤਾ ਹੈ, ਸਿੱਧੂ ਬਾਈ ਦਾ ਤਾਂ ਸਾਰਿਆਂ ਨੂੰ ਹੀ ਪਤਾ ਸੀ, ਤੇ ਹੁਣ ਛੋਟੇ ਸਿੱਧੂ ਦਾ ਉਹ ਵੀ ਉੱਥੇ ਜ਼ਿਕਰ ਹੋਇਆ ਜੀ।
Legend is back ਕਹਿ ਰਹੇ ਦੁਬਾਰੇ।
ਬਿਲਕੁਲ ਜੀ, legend is back. Legend ਪਹਿਲਾਂ ਵੀ ਨਹੀਂ ਸੀਗਾ ਜੀ, ਲੈਜੈਂਡ ਇੱਥੇ ਸੀ, ਸਾਡੇ ਦਿਲਾਂ ਦੇ ਵਿੱਚ ਸੀਗਾ। ਇਹ ਹੈ ਵੀ ਹੁਣ ਜਿਸਮਾਨੀ ਰੂਪ ਤੇ ਆ ਗਿਆ ਜੀ ਫਿਰ।